ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Kamal's Punjabi Homely Recipes 'ਚ। ਆਓ ਅੱਜ ਮਿਲ ਕੇ ਬਣਾਉਂਦੇ ਹਾਂ ਬਹੁਤ ਹੀ ਜ਼ਿਆਦਾ ਟੇਸਟੀ ਮਿਕਸ ਸਬਜ਼ੀ ਦੀ ਰੈਸਿਪੀ। ਜੇ ਰੈਸਿਪੀ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਆਪਣੀ ਫੈਮਿਲੀ ਤੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਜੇ ਤੁਸੀਂ ਮੇਰੇ ਚੈਨਲ ਤੇ ਨਏ ਹੋ, ਮੇਰਾ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਮੈਨੂੰ ਸਪੋਰਟ ਕਰੋ। ਇੱਥੇ ਆਪਾਂ ਕੁਝ ਸਬਜ਼ੀਆਂ ਦੇਖ ਲੈਂਦੇ ਹਾਂ ਜੋ ਕਿ ਆਪਾਂ ਇਹਦੇ ਵਿੱਚ ਪਾਉਣ ਵਾਲੇ ਹਾਂ। ਇੱਥੇ ਮੈਂ ਲਈ ਹੈ ਗਾਜਰ, ਦੋ ਗਾਜਰਾਂ ਲਿੱਤੀਆਂ ਹੈ, ਦੋ ਆਲੂ ਲਿੱਤੇ ਹੈ, ਥੋੜੀ ਜਿਹੀ ਬੀਨਸ ਤੇ ਫੁੱਲ ਗੋਭੀ ਲਿੱਤੀ ਹੈ, ਜਿਨ੍ਹਾਂ ਨੂੰ ਬਹੁਤ ਸਵਾਰ ਕੇ ਮੈਂ ਧੋ ਕੇ ਛੋਟਾ ਛੋਟਾ ਕੱਟ ਲਿਆ ਹੈ। ਤੇ ਇੱਥੇ ਹੈਗਾ ਮੇਰੇ ਕੋਲ ਪਿਆਜ਼ ਤੇ ਇੱਕ ਬੜੀ ਸ਼ਿਮਲਾ ਮਿਰਚ ਜੋ ਕਿ ਮੈਂ ਚੌਰਸ ਕੱਟੀ ਹੋਈ ਹੈ। ਇੱਥੇ ਪਾਣੀ ਰਿੱਝ ਰਿਹਾ ਹੈ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਬਜ਼ੀਆਂ, ਆਲੂ, ਗਾਜਰ, ਬੀਨਸ ਤੇ ਗੋਭੀ। ਸ਼ਿਮਲਾ ਮਿਰਚ ਤੇ ਪਿਆਜ਼ ਆਪਾਂ ਬਾਅਦ ਵਿੱਚ ਪਾਵਾਂਗੇ, ਉਹ ਹਾਲੇ ਨਹੀਂ ਪਾਵਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਪਕਾ ਲਵਾਂਗੇ, ਬਹੁਤ ਜ਼ਿਆਦਾ ਕੁੱਕ ਨਹੀਂ ਕਰ ਲਈਆਂ ਹੈ, ਥੋੜੀ ਜਿਹੀ ਕਸਰ ਰਹਿਣ ਤੱਕ ਆਪਾਂ ਇਹਨਾਂ ਨੂੰ ਪਕਾ ਲਵਾਂਗੇ। ਤੇ ਦੇਖੋ ਹੁਣ ਆਪਣੀਆਂ ਸਬਜ਼ੀਆਂ ਕਰੀਬ ਨੱਬੇ ਪਰਸੈਂਟ ਤੱਕ ਪੱਕ ਚੁੱਕੀਆਂ ਹੈ। ਇਹਨਾਂ ਨੂੰ ਹੁਣ ਛਾਣ ਲਵਾਂਗੇ ਆਪਾਂ, ਇਹਨਾਂ ਦਾ ਸਵਾਰ ਕੇ ਪਾਣੀ ਆਪਾਂ ਨੂੰ ਕੱਢ ਦੇਣਾ ਹੈ। ਤੇ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਸਬਜ਼ੀਆਂ ਨੂੰ ਬਹੁਤ ਚੰਗੀ ਤਰ੍ਹਾਂ ਠੰਡੀਆਂ ਕਰ ਲਵਾਂਗੇ। ਤੇ ਇੱਥੇ ਥੋੜਾ ਜਿਹਾ ਤੇਲ ਗਰਮ ਕਰਿਆ ਹੈ, ਉਹਦੇ ਵਿੱਚ ਠੰਡੀ ਕੀਤੀ ਹੋਈ ਸਾਰੀ ਸਬਜ਼ੀ ਆਪਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਆਹ ਸਟੈਪ ਬਹੁਤ ਜ਼ਰੂਰੀ ਹੈ, ਸਬਜ਼ੀਆਂ ਭੁੰਨਣ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਊਗੀ, ਤਾਂ ਜ਼ਰੂਰ ਭੁੰਨਿਓ। ਉਸ ਤੋਂ ਬਾਅਦ ਆਪਾਂ ਉਹੀ ਤੇਲ ਵਿੱਚ ਪਾਵਾਂਗੇ ਥੋੜਾ ਜਿਹਾ ਜ਼ੀਰਾ ਤੇ ਪਾਵਾਂਗੇ ਇੱਕ ਬੜਾ ਪਿਆਜ਼ ਕੱਟਿਆ ਹੋਇਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਆਪਾਂ ਨੂੰ ਇਹਨੂੰ ਪਿਆਜ਼ ਨੂੰ ਬਰਾਊਨ ਕਰ ਲੈਣਾ ਹੈ। ਤੇ ਪਿਆਜ਼ ਜਲਦੀ ਬਰਾਊਨ ਹੋਣ ਦੇ ਲਈ ਪਾਇਆ ਹੈ ਮੈਂ ਥੋੜਾ ਜਿਹਾ ਨੂਣ। ਇੱਥੇ ਆਪਾਂ ਪਿਆਜ਼ ਨੂੰ ਬਰਾਊਨ ਕਰਨਾ ਹੈ ਜਦ ਤੱਕ ਪਿਆਜ਼ ਭੁੱਜ ਰਹੇ ਆ। ਇੱਥੇ ਲਓ ਇੱਕ ਬੜਾ ਕੱਪ ਦਹੀਂ ਦਾ, ਉਹਦੇ ਵਿੱਚ ਪਾਓ ਇੱਕ ਬੜਾ ਚਮਚ ਧਨੀਆ ਪਾਊਡਰ ਦਾ, ਅੱਧਾ ਚਮਚ ਲਾਲ ਮਿਰਚ ਪਾਊਡਰ ਦਾ, ਰੰਗ ਵਾਲੀ ਲਾਲ ਮਿਰਚ ਹੈ, ਅੱਧਾ ਚਮਚ ਪਾਓ ਗਰਮ ਮਸਾਲੇ ਦਾ, ਤਾਂ ਇੱਕ ਚੌਥਾਈ ਚਮਚ ਮੈਂ ਪਾਈ ਹੈ ਹਲਦੀ। ਆ ਥੋੜੀ ਜਿਹੀ ਪਾਵਾਂਗੇ ਇਹਦੇ 'ਚ ਆਪਾਂ ਕਸੂਰੀ ਮੇਥੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਤੇ ਇੱਧਰ ਆਪਣੇ ਪਿਆਜ਼ ਵੀ ਬਰਾਊਨ ਹੋ ਚੁੱਕੇ ਹਾਂ। ਇਹਦੇ ਵਿੱਚ ਮੈਂ ਪਾ ਰਹੀ ਹਾਂ ਅਦਰਕ, ਲਸਣ ਔਰ ਹਰੀ ਮਿਰਚ ਦਾ ਪੇਸਟ। ਜੇ ਇਸ ਤਰ੍ਹਾਂ ਦਾ ਪੇਸਟ ਤੁਹਾਡੇ ਕੋਲ ਤਿਆਰ ਨਹੀਂ ਹੈ ਤਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਹੈ। ਮੈਂ ਇਸ ਤਰ੍ਹਾਂ ਦਾ ਹਮੇਸ਼ਾ ਪੇਸਟ ਬਣਾ ਕੇ ਰੱਖਦੀ ਹਾਂ, ਕੁਕਿੰਗ ਥੋੜੀ ਜਿਹੀ ਫਾਸਟ ਹੋ ਜਾਂਦੀ ਹੈ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ, ਦੋ ਬੜੇ ਟਮਾਟਰ ਦੀ ਆਪਾਂ ਪਿਊਰੀ ਪਾਵਾਂਗੇ, ਜਿਹਨੂੰ ਮੈਂ ਕੱਚੇ ਨੂੰ ਹੀ ਪੀਸ ਲਿਆ ਸੀ ਮਿਕਸਰ ਵਿੱਚ। ਥੋੜੀ ਜਿਹੀ ਪਾਓ ਇਹਦੇ 'ਚ ਰੰਗ ਵਾਲੀ ਲਾਲ ਮਿਰਚ, ਇਹ ਸਬਜ਼ੀ ਨੂੰ ਬਹੁਤ ਵਧੀਆ ਕਲਰ ਦੇਗੀ।
ਇਸ ਤੋਂ ਬਾਅਦ ਆਪਾਂ ਇਹਨੂੰ ਥੋੜੀ ਦੇਰ ਢੱਕ ਕੇ ਪਕਾ ਲਵਾਂਗੇ ਤੇਲ ਛੱਡਣ ਤੱਕ, ਔਰ ਮਸਾਲੇ ਵਧੀਆ ਤੇ ਭੁੰਨ ਵੀ ਜਾਣਗੇ। ਤਾਂ ਦੇਖੋ, ਮਸਾਲੇ ਨੇ ਹੁਣ ਤੇਲ ਛੱਡ ਦਿੱਤਾ ਹੈ। ਇੱਕ ਵਾਰ ਕੜਛੀ ਨਾਲ ਫੇਰ ਤੋਂ ਆਪਾਂ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦਹੀਂ, ਜੋ ਮਸਾਲੇ ਆਪਾਂ ਤਿਆਰ ਕਰਕੇ ਰੱਖੇ ਸੀ ਉਹ, ਤੇ ਉਹੀ ਕੌਲੀ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਮਿਕਸ ਕਰਕੇ ਆਪਾਂ ਉਹ ਥੋੜਾ ਜਿਹਾ ਪਾਣੀ ਵੀ ਇਹਦੇ ਵਿੱਚ ਪਾ ਦੇਵਾਂਗੇ। ਹੁਣ ਚੰਗੀ ਤਰ੍ਹਾਂ ਮਿਕਸ ਕਰੋ ਇੱਕ ਵਾਰ। ਹੁਣ ਆਪਾਂ ਨੂੰ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ, ਕਿਉਂਕਿ ਦਹੀਂ ਵਿੱਚ ਇੱਕ ਬੋਇਲ ਆ ਜਾਵੇ ਜਦ ਤੱਕ ਚਲਾਉਂਦੇ ਰਹਿਣਾ ਹੈ। ਜੇ ਨਹੀਂ ਚਲਾਵਾਂਗੇ ਤਾਂ ਦਹੀਂ ਫਟ ਸਕਦਾ ਹੈ। ਤੇ ਦੇਖੋ, ਆਪਣਾ ਮਸਾਲਾ ਹੁਣ ਵਧੀਆ ਤੇ ਫੇਰ ਤੇਲ ਛੱਡ ਦਿੱਤਾ ਹੈ, ਵਧੀਆ ਤੇ ਭੁੰਨ ਗਿਆ ਹੈ ਇਹਦਾ ਮਤਲਬ। ਇਸ ਤੋਂ ਬਾਅਦ ਪਾਵਾਂਗੇ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼, ਜੋ ਕਿ ਆਪਾਂ ਕੱਟ ਕੇ ਰੱਖੇ ਹੋਏ ਸੀ। ਨਾਲ ਪਾਵਾਂਗੇ ਆਪਾਂ ਮਟਰ। ਹਰੇ ਮਟਰ ਵੀ ਤੁਸੀਂ ਪਾ ਸਕਦੇ ਆ, ਤੁਸੀਂ ਕੌਰਨ ਵੀ ਪਾ ਸਕਦੇ ਆ, ਉਹ ਵੀ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ, ਤੁਸੀਂ ਕੌਰਨ ਵੀ ਪਾ ਸਕਦੇ ਆ। ਤੇ ਹੁਣ ਚੰਗੀ ਤਰ੍ਹਾਂ ਨਾਲ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਬਸ ਬਹੁਤ ਜ਼ਿਆਦਾ ਢੱਕ ਕੇ ਇਹਨਾਂ ਨੂੰ ਨਹੀਂ ਪਕਾਉਣਾ ਹੈ। ਥੋੜੇ ਜਿਹੇ ਸ਼ਿਮਲਾ ਮਿਰਚ ਤੇ ਪਿਆਜ਼ ਖੜੇ ਖੜੇ ਹੀ ਸੋਹਣੇ ਲੱਗਦੇ ਹੈ ਇਹਦੇ ਵਿੱਚ। ਹੁਣ ਸਬਜ਼ੀ ਜਿਹੜੀ ਆਪਾਂ ਭੁੰਨ ਕੇ ਰੱਖੀ ਸੀ ਉਹ ਪਾ ਦੇਵਾਂਗੇ ਤੇ ਹੁਣ ਪਾਵਾਂਗੇ ਆਪਾਂ ਸਵਾਦ ਦੇ ਅਨੁਸਾਰ ਨੂਣ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਥੋੜੀ ਦੇਰ ਦੇ ਲਈ ਢੱਕ ਕੇ ਪਕਾਵਾਂਗੇ ਤੇ ਮਸਾਲੇ ਤੇ ਸਬਜ਼ੀਆਂ ਸਾਰੀਆਂ ਚੰਗੀ ਤਰ੍ਹਾਂ ਨਾਲ ਮਿਕਸ ਹੋ ਜਾਣ ਤੇ ਐਨ ਸਵਾਦ ਬਣ ਜਾਣ ਸਾਰੀ ਸਬਜ਼ੀ ਆਪਣੀ। ਤੇ ਹੁਣ ਦੇਖੋ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਸ ਇੱਕ ਸਟੈਪ ਬਾਕੀ ਹੈ, ਉਹ ਕਿ ਧਨੀਆ ਪੱਤੇ ਦਾ, ਉਹ ਜ਼ਰੂਰ ਪਾਓ। ਮਿਕਸ ਸਬਜ਼ੀ ਵਿੱਚ ਧਨੀਆ ਪੱਤਾ ਬਹੁਤ ਵਧੀਆ ਲੱਗਦਾ ਹੈ। ਤੇ ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਰੈਸਪੀ ਟਰਾਈ ਜ਼ਰੂਰ ਕਰਿਓ। ਇਹਨੂੰ ਰੋਟੀ ਪਰੌਂਠੇ ਦੇ ਨਾਲ, ਨਾਨ ਦੇ ਨਾਲ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਮੇਰੇ ਤਰੀਕੇ ਨਾਲ ਇੱਕ ਵਾਰ ਬਣਾ ਕੇ ਦੇਖੋ। ਜੇ ਤੁਸੀਂ ਸਬਜ਼ੀ ਬਣਾਓ ਤਾਂ ਕਮੈਂਟਸ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ। ਤੇ ਰੈਸਪੀ ਜੇ ਪਸੰਦ ਆਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਆਪਦੀ ਫੈਮਿਲੀ ਤੇ ਫਰੈਂਡਸ ਦੇ ਨਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਕਰੋ ਮੈਨੂੰ, ਮੈਨੂੰ ਮੇਰੇ ਚੈਨਲ ਨੂੰ ਗਰੋ ਕਰਨ ਨੂੰ ਮੇਰੀ ਹੈਲਪ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ।